ਮਾਨਸਾ ਦੇ ਕਸਬਾ ਸਰਦੂਲਗੜ੍ਹ ਵਿੱਚ ਇੱਕ ਪਿਤਾ ਨੇ ਆਪਣੇ ਗਿਆਰਾਂ ਸਾਲ ਦੇ ਬੱਚੇ ਆਕਾਸ਼ਦੀਪ ਨੂੰ ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਆਕਾਸ਼ਦੀਪ ਦਾ ਇੱਕ ਦਿਨ ਬਾਅਦ ਹੀ ਜਨਮਦਿਨ ਸੀ। ਪਤਾ ਇਹ ਚੱਲਿਆ ਕਿ ਗੁਰਦੀਪ ਸਿੰਘ ਦਾ ਇਹ ਦੂਜਾ ਵਿਆਹ ਸੀ, ਜਿਸ ਦੇ ਪਹਿਲਾਂ ਤੋਂ ਹੀ ਦੋ ਬੱਚੇ ਸੀ, ਜਿਸ ਕਰਕੇ ਉਹ ਇਸ ਦੋਨਾਂ ਬੱਚਿਆਂ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦਾ ਸੀ। ਆਕਾਸ਼ਦੀਪ ਜਦੋਂ ਸਕੂਲ ਤੋਂ ਘਰ ਆਇਆ ਤੇ ਗੁਰਦੀਪ ਨੇ ਉਸ ਨੂੰ ਆਪਣੇ ਕੋਲ ਬੁਲਾ ਕੇ ਉਸ ਦਾ ਗਲਾ ਘੋਟ ਘੋਟ ਦਿੱਤਾ, ਜਿਸ ਕਾਰਨ ਮੌਕੇ ਤੇ ਹੀ ਬੱਚੇ ਦੀ ਮੌਤ ਹੋ ਗਈ। ਬੋਡੀ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ।
ਉਹਦਾ ਨਾਮ ਜੀ ਗੁਰਪ੍ਰੀਤ ਸਿੰਘ ਸੀਗਾ, ਬੋਗੇ ਐਮਸੀ ਵਾਲੀ ਗਲੀ 'ਚ ਰਹਿੰਦਾ ਉਹ ਬੰਦਾ, ਠੀਕ ਹੈ ਜੀ। ਤੇ ਦੋ ਢਾਈ ਵਜੇ ਦੇ ਵਿਚਾਲੇ ਉਹ ਬੱਚਾ ਅ, ਸਕੂਲੋਂ ਲੈ ਕੇ ਆਇਆ ਬੱਚੇ ਨੂੰ, ਤੇ ਉਸ ਤੋਂ ਬਾਅਦ ਇਹਨੇ ਇਹ ਕਾਰਵਾਈ ਕੀਤੀ ਹੈ। ਘਰੇ ਲਿਆ ਕੇ ਉਹਨੇ ਕੁਝ ਖਿਲਾ ਖਵਾਇਆ ਪਿਆ ਹੈਗਾ, ਕੁੱਟਮਾਰ ਕਰੀ ਹੈ ਬੱਚੇ ਦੀ, ਤੇ ਬੱਚਾ ਸਰੀਰ ਪੂਰਾ ਨੀਲਾ ਹੋਇਆ ਪਿਆ ਹੈਗਾ, ਠੀਕ ਹੈ ਜੀ। ਤੇ ਅਸੀਂ ਤਾਂ ਪ੍ਰਸ਼ਾਸਨ ਮੂਹਰੇ ਇਹੀ ਮੰਗ ਕਰਦੇ ਹਾਂ ਵੀ ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤੇ ਜਿਹੜੇ ਵਿੱਚ ਉਹਦੇ ਇਨਵੋਲਵ ਬੰਦੇ ਚਾਰ ਹੈ, ਪੰਜ ਹੈ, ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਅੱਛਾ, ਇਹ ਬੱਚਾ ਕੀ ਲੱਗਦਾ ਕੀ ਸੀ ਉਹ ਗੁਰਪ੍ਰੀਤ ਦਾ?
ਉਹ ਉਹਦਾ ਬੇਟਾ ਸੀਗਾ ਜੀ। ਹਾਂਜੀ ਹਾਂਜੀ ਹਾਂਜੀ, ਸਤੇਲਾ ਸੀਗਾ ਜੀ ਬੇਟਾ ਉਹਦਾ।
ਸਕਾ ਸੀ?
ਤੇ ਆਪਦਾ ਚਲੋ ਜਿਹੜਾ ਆਪਦਾ ਖੂਨ ਸੀਗਾ ਉਹਨੂੰ ਤਾਂ ਚਲੋ ਪਿੰਡ ਛੱਡਿਆ ਪਹਿਲਾਂ ਭੱਲਣ ਵਾਲੇ, ਉਸ ਤੋਂ ਬਾਅਦ ਆ ਕੇ ਤੇ ਇਸ ਬੰਦੇ ਇਹ ਬੰਦਾ ਨਸ਼ਾ ਵੀ ਕਰਦਾ ਸੀਗਾ। ਇਹ ਸਿਰਫ ਨਸ਼ੇ ਦੀ ਉਸ ਕਰਕੇ ਮੰਨਦੇ ਓਵਰਡੋਜ਼ ਕਰਕੇ ਮੰਨ ਲਓ ਇਹਨੇ ਇਹ ਕਦਮ ਚੱਕਿਆ, ਤੇ ਬੱਚੇ ਦੀ ਕੁੱਟਮਾਰ ਵੀ ਹੋਈ ਹੈ, ਤੇ ਗਲੀ ਵਾਲੇ ਵੀ ਹੈਗੇ ਨੇ ਸਾਰੇ, ਉਹ ਹੈ ਗਵਾਹ ਹੈ ਸਾਰੇ।
ਸਰ, ਗੱਲ ਇਹ ਸੀਗੀ ਵੀ ਇਹ ਬੱਚਾ ਸਕੂ- ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਸੀ, ਠੀਕ ਹੈ। ਇਹਨੇ ਮੰਨ ਲਓ ਸਰਕਾਰੀ ਸਕੂਲ ਦੇ ਵਿੱਚੋਂ ਮੁੰਡੇ ਨੂੰ ਮੰਨ ਲਓ ਵੀ ਘਰੇ ਲਿਆਂਦਾ ਆਪਦੇ ਛੁੱਟੀ ਟਾਈਮ, ਤੇ ਇਹਦਾ ਮੰਨ ਲਓ ਵੀ ਅਸੀਂ ਪੜਤਾਲ ਕੀਤੀ ਵੀ ਸਾਡਾ ਬੱਚਾ ਕਿੱਥੇ ਹੈ। ਸਕੂਲ ਦੇ ਬੱਚਿਆਂ ਨੇ ਦੱਸਿਆ ਵੀ ਇਹਦਾ ਜਿਹੜਾ ਮੰਨ ਲਓ ਵੀ ਫਲਾਨਾ ਬੰਦਾ, ਇਹਦਾ ਡੈਡੀ ਹੈ ਜਿਹੜਾ, ਉਹ ਲੈ ਗਿਆ ਲੈ ਗਿਆ। ਅਸੀਂ ਕੀਤੀ ਇਨਕੁਆਰੀ, ਜਦੋਂ ਅਸੀਂ ਗਏ ਥਾਣੇ, ਜਦੋਂ ਥਾਣੇ ਗਏ ਅਸੀਂ ਇਨਕੁਆਰੀ ਕਰਾਈ, ਅਸੀਂ ਮੰਨ ਲਓ ਪੁਲਿਸ ਨੂੰ ਘਰੇ ਲੈ ਕੇ ਆਏ। ਇੱਕ ਵਾਰੀ ਸਾਨੂੰ ਮਿਲਿਆ ਨਹੀਂ, ਦੂਸਰੀ ਵਾਰ ਗਏ, ਇਹ ਸਾਨੂੰ ਮਿਲਿਆ ਘਰੋਂ, ਠੀਕ ਹੈ। ਇਨਕੁਆਰੀ ਤੋਂ ਬਾਅਦ ਜਦੋਂ ਘਰੋਂ ਮਿਲਿਆ ਸਾਨੂੰ ਇਹ, ਇਹਨੂੰ ਥਾਣੇ ਲੈ ਗਏ, ਇਹਨੂੰ ਪੁੱਛਿਆ ਵੀ ਉਦੋਂ ਬਾਅਦ ਇਹਨੂੰ ਕੌੜੀ ਬਾੜੇ ਲੈ ਗਏ। ਇਹ ਕਹਿੰਦਾ ਵੀ ਮੇਰਾ ਛੋਟਾ ਮੁੰਡਾ ਕੌੜੀ ਬਾੜੇ ਹੈ। ਇਨਕੁਆਰੀ ਤੋਂ ਬਾਅਦ ਮੰਨ ਲਓ
ਛੋਟਾ ਬੱਚਾ ਉੱਥੋਂ ਬੋਲਿਆ, ਉਹਦਾ ਇੱਕ ਛੋਟਾ ਬੱਚਾ ਹੋਰ ਸੀਗਾ ਜੀ।
ਹਾਂ,
ਚੱਲ
ਤੇ ਉਹ ਜਦੋਂ ਮੰਨ ਲਓ ਵੀ ਦੱਸਿਆ ਇਹਨਾਂ ਨੇ ਵੀ ਮੁੰਡਾ ਹੈਗਾ, ਸਾਡੇ ਨਾਲ ਮੇਰੇ ਤੋਂ ਨਹੀਂ ਬੋਲਿਆ ਜਾਂਦਾ, ਤੂੰ ਦੱਸਿਆ।
ਕੋਈ ਨਹੀਂ, ਕੋਈ ਨਹੀਂ ਬਾਈ, ਕੋਈ ਗੱਲ ਨਹੀਂ, ਕੋਈ ਕੋਈ ਨਹੀਂ, ਤੂੰ ਦ- ਦੱਸ ਦੇ ਜਿਵੇਂ ਉਹ- ਉਹ- ਜਿਵੇਂ ਪਹਿਲਾਂ ਕੋਈ ਟੈਨਸ਼ਨ ਹੀ ਨਾ ਲੈ ਯਾਰ।
ਉਹ
ਕੋਈ ਨਹੀਂ, ਹਾਂ, ਤੂੰ
ਛੋਟੇ ਮੁੰਡੇ ਦੀ ਗੱਲਾਂ ਤੋਂ ਪਤਾ ਲੱਗਿਆ ਕੋਈ ਸਬੂਤ।
ਹਾਂ, ਉਹ ਜਦੋਂ ਜਦੋਂ ਵੱਡੇ ਭਾਈ ਜਦੋਂ ਉਹ ਗਏ ਉੱਥੇ ਕੌੜੀ ਬਾੜੇ ਉਹਨੂੰ ਲੈ ਕੇ ਗਏ ਉਹਨੂੰ, ਤੇ ਉਹ ਛੋਟੇ ਮੁੰਡੇ ਦੇ ਸਬੂਤ ਮਾੜੇ ਮੋਟੇ ਮਿਲੇ, ਠੀਕ ਹੈ।
ਐਂ ਦੱਸ ਦੇ, ਹਾਂ।
ਉਸ ਤੋਂ ਬਾਅਦ ਜਦੋਂ ਕੌੜੀ ਬਾੜੇ ਤੋਂ ਲੈ ਕੇ ਆਏ ਤਾਂ ਸਾਨੂੰ ਨਾ ਮੰਨ ਲਓ ਵੀ ਸਾਨੂੰ ਵਹਿਮ ਸੀਗਾ ਵੀ ਮੁੰਡਾ ਕਿਤੇ ਨਾ ਕਿਤੇ ਅੰਦਰ ਹੈ।
ਵੀ ਮੁੰਡਾ ਸਾਡਾ ਜਿਉਂਦਾ। ਸਾਨੂੰ ਇਹ ਸੀਗਾ ਵੀ ਇਹਨੇ ਪਹਿਲਾਂ ਵੀ ਧਮਕੀਆਂ ਕਈ ਵਾਰ ਦਿੱਤੀਆਂ ਨੇ, ਸਾਡੇ ਵਿਹੜੇ 'ਚ ਆ ਕੇ ਵੀ ਦਿੱਤੀਆਂ ਨੇ, ਹਨਾ, ਵੀ ਸਾਨੂੰ ਐ ਸੀ ਵੀ ਮੁੰਡਾ ਕਿਤੇ ਜਿਉਂਦਾ। ਅਸੀਂ ਵੀ ਮੰਨ ਲਓ ਇਨਕੁਆਰੀ ਕੀਤੀ ਵੀ ਮੁੰਡਾ ਕਿੱਥੇ ਹੈ। ਜਦੋਂ ਮੰਨ ਲਓ ਵੀ ਇਹਨੂੰ ਥਾਣੇ ਲੈ ਗਏ, ਅਸੀਂ ਪਿੱਛੋਂ ਮੰਨ ਲਓ ਅਸੀਂ ਘਰ ਦੀ ਘਰ ਦੀ ਜਦੋਂ ਮੰਨ ਲਓ ਤਲਾਸ਼ੀ ਕੀਤੀ ਤਾਂ ਸਾਨੂੰ ਮੁੰਡੇ ਦੀ ਲਾਸ਼ ਬਰਾਮਦ ਹੋਈ, ਠੀਕ ਹੈ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਉਹ ਤਾਂ ਬੱਚਾ ਸੀਗਾ, ਉਹ ਤਾਂ ਬੱਚ- ਉਹ ਦਸ ਸਾਲ ਦਾ ਬੱਚਾ ਸੀ, ਜੇ ਉਹਦੇ ਨਾਲ ਉਹਦੇ ਨਾਲ ਤਾਂ ਕੀ ਵੈਰ ਕੱਢਣਾ ਸੀਗਾ, ਠੀਕ ਹੈ। ਅਸੀਂ ਕਹਿੰਦੇ ਹਾਂ ਵੀ ਉਹਨੂੰ ਇਨਸਾਫ ਮਿਲੇ ਬੱਚੇ ਨੂੰ।
ਜਿਹੜੇ ਸਾਰੇ ਨੇ ਚੱਕੇ ਜਾਣ ਹੋਰ ਵੀ।
ਗੱਲ ਇਸ ਤਰ੍ਹਾਂ ਜੀ, ਪਹਿਲਾਂ ਕੁੜੀ ਇਹ ਵਿਆਹੀ ਹੋਈ ਸੀ ਹੋਰ ਕਿਤੇ ਜੀ, ਉੱਥੋਂ ਇਹਦਾ ਤਲਾਕ ਹੋ ਗਿਆ ਸੀ। ਇਹ ਦੋ ਬੱਚੇ ਪਹਿਲਾਂ ਦੇ ਸੀ, ਇੱਕ ਲੜਕੀ ਤੇ ਇੱਕ ਲੜਕਾ ਜੀ। ਇਹਦੇ ਦੂਜੀ ਵਾਰ ਫਿਰ ਇਹਨਾਂ ਨੇ ਕਰਕੇ ਸੈਟਿੰਗ ਆਪੀ ਇੱਥੇ ਵਿਆਹਤੀ ਸੀ ਕੁੜੀ ਇਹ ਦੂਜੇ ਦੇ। ਇਹਦੇ ਮਤਲਬ ਇੱਕ ਲੜਕਾ ਇਹਦਾ ਗਾ, ਇਹਨੇ ਆਪ ਦਾ ਲੜਕਾ ਸਾਈਡ ਤੇ ਕਰ ਰੱਖਿਆ ਜੀ। ਫਿਰ ਇੱਥੇ ਲੜਾਈ ਝਗੜਾ ਕਰਦਾ ਸੀ, ਨਸ਼ੇੜੀ ਸੀਗਾ ਇਹ ਜਾਂ ਕੁਝ ਵੀ ਸੀ ਵਾਲਾ ਮੈਨੂੰ ਪਤਾ ਨਹੀਂ। ਤੇ ਗੱਲ ਕਰ ਵੀ ਇਹ ਹੁਣ ਮੁੰਡੇ ਨਾਲ ਬਹਿਸ ਕਰਦਾ ਸੀ ਕਈ ਵਾਰੀ, ਪਹਿਲਾਂ ਵੀ ਧਮਕੀਆਂ ਦਿੱਤੀਆਂ ਨੇ। ਹੁਣ ਇਹ ਜ- ਮੁੰਡਾ ਸਾਡੇ ਕੋਲੇ ਨਾਨੇ ਕੋਲੇ ਹੀ ਰਹਿੰਦਾ ਸੀ ਆਪਦੇ ਕੋਲੇ, ਉਹੀ ਇਹਨੂੰ ਪਾਲਦੇ ਸੀ, ਇਹਨਾਂ ਨੇ ਸਕੂਲ ਲਾਇਆ ਸੀ, ਕੁੜੀ ਵੀ ਉੱਥੇ ਰਹਿੰਦੀ ਹੈ। ਤੇ ਹੁਣ ਇਹਨੇ ਸਕੂਲੋਂ ਛੁੱਟੀ ਆਉਂਦਾ ਚੱਕ ਲਿਆ ਮੁੜ ਕੇ ਤੇ ਪਤਾ ਨਹੀਂ ਇਹਨੇ ਕੀ ਕਰਿਆ ਆਪਦੇ ਘਰੇ। ਜਦੋਂ ਮੁੰਡਿਆਂ ਨੇ ਇਹਨਾਂ ਨੇ ਰਾਤ ਨੂੰ ਪਤਾ ਲੱਗਿਆ, ਮੈਨੂੰ ਤਾਂ ਸਵੇਰੇ ਪਤਾ ਲੱਗਿਆ ਸੀ, ਇਹ ਰਾਤ ਨੂੰ ਭਾਲ ਭੂਲ ਕਰੀ, ਉੱਥੇ ਬੈਗ ਮਿਲਿਆ ਸਕੂਲ ਦਾ ਉਹਦਾ ਬੈਗ ਤੇ ਉਹਨਾਂ ਨੂੰ ਸ਼ੱਕ ਹੋ ਗਿਆ, ਨੇ ਘਰ ਦਾ ਘੇਰਾ ਰੱਖਿਆ, ਇਹਨਾਂ ਨੇ ਪੁਲਿਸ ਬੁਲਾਈ ਤੇ ਉੱਥੋਂ ਹੀ ਲਾਸ਼ ਬਰਾਮਦ ਹੋਈ ਹੈ, ਪੁਲਿਸ ਨੇ ਕਰੀ। ਹੁਣ ਉਹਨੂੰ ਕੁੱਟਿਆ ਮਾਰਿਆ ਵੀ ਬਹੁਤ ਹੈ ਤੇ ਪਤਾ ਨਹੀਂ ਉਹਨੂੰ ਕੀ ਦਿੱਤਾ ਹੈ, ਜ਼ਹਿਰ ਦਿੱਤੀ ਹੈ ਜਾਂ ਕੁਛ, ਝੱਗ ਨਿਕਲੀ ਹੋਈ ਹੈ, ਸਾਰਾ ਸਰੀਰ ਉਹਦਾ ਨੀਲਾ ਹੋਇਆ ਹੋਇਆ ਹੈ। ਇਸ ਹਾਲਾਤ 'ਚ ਮਿਲੀ ਹੈ ਲਾਸ਼ ਜੀ।